ਜੈ ਬਾਬਾ ਸੁਖਾਨੰਦ, ਜੈ ਬਾਬਾ ਮੱਠ, ਤੁਹਾਡੀ ਸਦਾ ਹੀ ਜੈ। ਅੱਠ ਅਗਸਤ ਦਿਨ ਸ਼ੁੱਕਰਵਾਰ ਸਵੇਰ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਲਾਈਵ ਦਰਸ਼ਨ। ਭਾਗਾਂ ਵਾਲਾ ਦਿਨ ਹੈ ਕਿ ਤੁਸੀਂ ਬਾਬਾ ਮੱਠ ਜੀ ਦੇ ਸਮਾਧੀ ਸਥਲ ਦੇ ਦਰਸ਼ਨ ਕਰ ਰਹੇ ਹੋ। ਹਰ ਰੋਜ਼ ਸਵੇਰੇ ਸਵੇਰੇ ਤੁਹਾਨੂੰ ਬਗੈਰ ਨਾਗਾ ਬਾਬਾ ਮੱਠ ਜੀ ਦੇ ਲਾਈਵ ਦਰਸ਼ਨ ਕਰਵਾ ਰਹੇ ਹਾਂ। ਇਸ ਲਈ ਇੱਕ ਵਾਰ ਜ਼ਰੂਰ ਇਸ ਸਥਾਨ ਤੇ ਆ ਕੇ ਵੇਖੋ। ਬਾਬਾ ਜੀ ਖਾਲੀ ਝੋਲੀਆਂ ਭਗਤਾਂ ਦੀਆਂ ਭਰ ਦਿੰਦੇ ਨੇ ਅਤੇ ਹਰ ਮਨੋਕਾਮਨਾ ਪੂਰਨ ਕਰ ਦਿੰਦੇ ਨੇ। ਇਸ ਸਥਾਨ ਤੋਂ ਜੋ ਵੀ ਸੱਚੇ ਮਨ ਨਾਲ ਮੰਗੋਗੇ, ਤੁਹਾਡੀ ਅਰਦਾਸ ਬੇਨਤੀ ਹਰ ਹਾਲ ਦੇ ਵਿੱਚ ਪੂਰੀ ਹੋਵੇਗੀ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਜੈ ਬਾਬਾ ਮੱਠ।